ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਹੋਮਲੈਂਡ ਪ੍ਰਫੁੱਲਤ ਕੀਤਾ, ਖਾਲਸਾ ਰਾਜ ਕਾਇਮ ਕੀਤਾ, ਇਹ ਕਲਗੀ ਉਹਨਾਂ ਦੇ ਕੋਲ ਆਈ ਔਰ ਲਾਹੌਰ ਵਿੱਚ ਜਿਹੜਾ ਗੁਰੂ ਦਰਬਾਰ ਸੀ ਨਾ ਉੱਪਰ ਬਣਾਇਆ, ਉਹਦੇ ਵਿੱਚ ਸੁਸ਼ੋਭਿਤ ਕੀਤੀ। ਗੁਰਮੁਖ ਰਾਜਾ ਸੀ, ਹਜੇ ਕਿ ਇੰਗਲਿਸ਼ ਤੇ ਬੜੇ ਬੜੇ ਵਿਦਵਾਨਾਂ ਨੇ, ਹੋਰ ਗੈਰ ਸਿੱਖਾਂ ਨੇ ਉਹਦੀ ਬੜੀ ਤੋਹੀਨ ਕੀਤੀ ਹੈ। ਉਹਨੂੰ ਵੂਮਨਾਈਜ਼ਰ ਲਿਖਿਆ ਹੈ, ਜਨਾਨੀਬਾਜ਼ ਲਿਖਿਆ ਹੈ, ਸ਼ਰਾਬੀ ਲਿਖਿਆ ਹੈ। ਸ਼ਰਾਬੀ ਬੰਦਾ, ਜਨਾਨੀਬਾਜ਼ ਬੰਦਾ ਪੰਜਾਹ ਵਰੇ ਰਾਜ ਨਹੀਂ ਕਰ ਸਕਦਾ। ਚਾਲੀ ਸਾਲ ਉਹਦਾ ਆਪਣਾ ਰਾਜ ਹੈ ਔਰ ਐਡਾ ਤਕੜਾ ਰਾਜ ਹੈ, ਉਹਦੇ ਮਰਨ ਤੋਂ ਬਾਅਦ ਦਸ ਸਾਲ ਉਹਦਾ ਪਰਿਵਾਰ ਵੀ ਰਾਜ ਕਰ ਗਿਆ। ਡਿਫੇਮ ਕਰਨਾ ਹੋਵੇ ਨਾ ਜਦੋਂ ਕਿਸੇ ਕੌਮ ਦੇ ਹੀਰੋ ਨੂੰ, ਤਾਂ ਲਿਖਤਾਂ ਲਿਖੀਆਂ ਜਾਂਦੀਆਂ ਨੇ। ਤੋ ਸਾਡੇ ਵਰਗੇ ਗੁਲਾਮ ਲੋਕ, ਕਿਉਂਕਿ ਗੁਲਾਮ ਸਾਹਿਬ ਜੋ ਪੜ੍ਹਦੇ ਸੁਣਦੇ ਨੇ ਉਦਾਂ ਹੀ ਸੋਚ ਲੈਂਦੇ ਨੇ। ਇੱਕ ਗੱਲ ਦਾ ਧਿਆਨ ਰੱਖਿਓ, ਤੁਹਾਡੀ ਕੌਮ ਦਾ ਨਾਇਕ ਦੂਜਿਆਂ ਲਈ ਖਲਨਾਇਕ ਹੋਵੇਗਾ। ਮਹਾਰਾਜਾ ਰਣਜੀਤ ਸਿੰਘ ਤੋਂ ਪਹਿਲਾਂ ਮਿਸਲਾਂ ਦੇ ਜਥੇਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਆ ਵਰਗੇ ਮਹਾਂਪੁਰਸ਼ ਸਾਡੇ ਨਾਇਕ ਨੇ। ਫਾਰਸੀ ਦੇ ਵਿਦਵਾਨਾਂ ਨੂੰ ਪੜ੍ਹੋਗੇ ਤੇ ਖਲਨਾਇਕ ਲਿਖਿਆ ਹੈ। ਬੰਦਾ ਸਿੰਘ ਬਹਾਦਰ ਸਾਡਾ ਪਹਿਲਾ ਬੇਤਾਜ ਬਾਦਸ਼ਾਹ ਹੈ, ਜਿਹਨੇ ਦਿੱਲੀ ਤੱਕ ਖਾਲਸਾਈ ਨਿਸ਼ਾਨ ਪ੍ਰਗਟ ਕਰ ਦਿੱਤੇ। ਇਸਲਾਮ ਜਗਤ ਦੀਆਂ ਲਿਖਤਾਂ ਪੜ੍ਹੋ ਤੇ ਉਹਨੂੰ ਪਾਪੀ ਲਿਖਿਆ ਮਿਲੇਗਾ। ਮਹਾਰਾਜਾ ਰਣਜੀਤ ਸਿੰਘ ਸਾਡਾ ਮਹਾਨ ਰਾਜਾ ਹੈ। ਕਿੱਥੇ ਤਿੱਬਤ ਚਾਈਨਾ ਤੱਕ, ਕਿੱਥੇ ਕਾਬਲ ਕੰਧਾਰ ਅਫਗਾਨਿਸਤਾਨ ਤੱਕ, ਕਿੱਥੇ ਸਤਲੁਜ ਤਾਈਂ ਉਹਨੇ ਖਾਲਸਾ ਰਾਜ ਪ੍ਰਗਟ ਕੀਤਾ। ਗੋਰਿਆਂ ਨੇ ਉਹਨੂੰ ਸ਼ਰਾਬੀ ਕਬਾਬੀ ਲਿਖ ਦਿੱਤਾ। ਸਾਡਾ ਨਾਇਕ ਆਇਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ। ਇੰਦਰਾ ਗਾਂਧੀ ਨੇ ਮੀਡੀਏ ਰਾਹੀਂ ਡਿਫੇਮ ਕੀਤਾ, ਕਰੇਗੀ ਵੀ ਸਿੱਖਾਂ ਦੇ ਬੱਚੇ ਦੇ ਨਕਸ਼ੇ ਕਦਮ ਤੇ ਚੱਲ ਕੇ ਰਾਜ ਭਾਗ ਦੀ ਗੱਲ ਨਾ ਕਰਨ। ਦੇਖੋ, ਰਾਜ ਭਾਗ ਦੀ ਗੱਲ ਕਿਸੇ ਨੂੰ ਸਿਖਾਉਣ ਦੀ ਲੋੜ ਨਹੀਂ ਹੈ, ਸਾਡੇ ਲਹੂ ਵਿੱਚ ਹੈ। ਰਾਜੇ ਲੋਕ ਹਾਂ ਅਸੀਂ ਔਰ ਰਾਜ ਭਾਗ ਸਾਡਾ ਰਿਹਾ ਹੈ। ਦੋਹਰਾ ਵਾਧੂ ਦਾ ਨਹੀਂ ਅਸੀਂ ਪੜ੍ਹਦੇ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਤੇ ਪੜ੍ਹਦਿਆਂ ਪੜ੍ਹਦਿਆਂ ਕੀ ਪੜ੍ਹਦੇ ਹੋ? ਰਾਜ ਕਰੇਗਾ ਖਾਲਸਾ ਆਕੀ ਰਹੈ ਨਾ ਕੋਏ। ਇਹ ਰਾਜੇ ਲੋਕਾਂ ਦੇ ਨਾਅਰੇ ਨੇ ਔਰ ਇਹ ਬੁਲੰਦ ਰਹੇ ਨੇ। ਹਾਂ, ਕਈ ਵਾਰ ਰਾਜ ਆ ਜਾਂਦਾ, ਕਈ ਵਾਰ ਚਲਿਆ ਜਾਂਦਾ, ਸਮਾਂ ਆਉਂਦਾ ਜਾਂਦਾ ਰਹਿੰਦਾ। ਤੋ ਰਾਜਿਆਂ ਦੇ ਲਹੂ ਵਿੱਚ ਰਾਜਸੀ ਬਾਤਾਂ ਹੁੰਦੀਆਂ ਨੇ।
ਪਰ ਡੀਫੇਮ ਕਰਦੇ ਨੇ ਨਾਇਕਾਂ ਨੂੰ, ਖਲਨਾਇਕ ਵਿਖਾਇਆ ਜਾਂਦਾ ਹੈ ਸਾਡੀਆਂ ਪੀੜ੍ਹੀਆਂ ਨੂੰ ਵੀ ਕਿਧਰੇ ਉਹਨਾਂ ਨੂੰ ਇਹ ਫੋਲੋ ਨਾ ਕਰ ਲੈਣ ਬੱਚੇ। ਤੋ ਆਪਣਾ ਦਿਮਾਗ ਵਰਤਣਾ ਪੈਂਦਾ ਵੀ ਕਿਤਾਬਾਂ ਵਿੱਚ ਲਿਖਿਆ ਸੱਚ ਨਹੀਂ ਹੁੰਦਾ। ਮੀਡੀਏ ਤੇ ਚਲਾਈਆਂ ਗਈਆਂ ਖਬਰਾਂ ਉਸ ਵਕਤ ਦੇ ਹਕੂਮਤੀ ਆਗੂਆਂ ਦੇ ਦੁਆਰਾ ਹੀ ਪ੍ਰਫੁੱਲਤ ਹੁੰਦੀਆਂ ਨੇ, ਮੀਡੀਆ ਆਜ਼ਾਦ ਨਹੀਂ ਹੁੰਦਾ। ਤੋ ਕੌਮ ਦੇ ਆਗੂ ਜਿਹੜੇ ਨੇ ਉਹਨਾਂ ਨੂੰ ਦੂਜੀ ਕੌਮ ਦੇ ਆਗੂ ਬਦਨਾਮ ਕਰਦੇ ਰਹਿੰਦੇ ਨੇ। ਐਡਾ ਗੁਰਮੁਖ ਰਾਜਾ ਹੈ ਮਹਾਰਾਜਾ ਰਣਜੀਤ ਸਿੰਘ, ਕਿਧਰੇ ਰੰਚਕ ਮਾਤਰ ਤੁਰਿਆਂ ਤੁਰਿਆਂ ਜਾਂਦਿਆਂ ਮੋਰਾਂ ਦੇ ਚੱਲਦੇ ਨਾਚ ਤੇ ਨਜ਼ਰ ਪੈ ਗਈ, ਸ਼ਿਕਾਇਤ ਹੋਈ। ਅਕਾਲੀ ਫੂਲਾ ਸਿੰਘ ਕਹਿੰਦੇ ਕੋਰੜੇ ਵੱਜਣਗੇ, ਬਸਤਰ ਉਤਾਰ ਕੇ ਰੁੱਖ ਨਾਲ ਜੱਫਾ ਪਾ ਲਿਆ ਵੀ ਮਾਰੋ। ਅਕਾਲੀ ਫੂਲਾ ਸਿੰਘ ਕਹਿੰਦੇ ਬਸ ਹੰਕਾਰ ਹੀ ਮਾਰਨਾ ਸੀ, ਕੋਰੜੇ ਕਾਹਦੇ ਲਈ ਮਾਰਨੇ ਨੇ, ਰਾਜਾ ਐ ਤੂੰ ਸਾਡਾ। ਤੇ ਜੇ ਜਨਾਨੀ ਬਾਜ ਹੁੰਦਾ, ਸ਼ਰਾਬੀ ਹੁੰਦਾ ਤੇ ਪੰਥ ਚੋਂ ਕਿਉਂ ਨਾ ਛੇਕਿਆ ਅਕਾਲੀ ਫੂਲਾ ਸਿੰਘ ਨੇ? ਉਹਦੇ ਵਰਗਾ ਤੇ ਕੋਈ ਜਥੇਦਾਰ ਹੋਇਆ ਹੀ ਨਹੀਂ ਅੱਜ ਤੱਕ ਆਪਣਾ। ਐਡਾ ਗਾਂਡੀਵ ਸੂਰਾ ਸੀ ਉਹ। ਕੀ ਉਹ ਇੱਕ ਮਨਮਤੀਏ ਰਾਜੇ ਦੇ ਨਾਲ ਆਪਣੀ ਖਾਲਸਾ ਫੌਜ ਲੈ ਕੇ ਫਿਰਦਾ ਰਿਹਾ ਹੈ? ਹਰ ਜੰਗ ਉਹਨੇ ਮਹਾਰਾਜਾ ਰਣਜੀਤ ਸਿੰਘ ਵੱਲੋਂ ਲੜਿਆ ਹੈ ਅਕਾਲੀ ਫੂਲਾ ਸਿੰਘ ਨੇ। ਤੋ ਦਿਮਾਗ ਤੇ ਥੋੜ੍ਹਾ ਜਿਹਾ ਜ਼ੋਰ ਦਿਆ ਕਰੋ। ਇਹ ਗੇਮ ਖੇਡੀ ਜਾਂਦੀ ਹੈ ਡਿਫੇਮੇਸ਼ਨ, ਦੁਰਕਾਰ ਲੈਣ ਆਪੋ ਆਪਣੇ ਨਾਇਕਾਂ ਨੂੰ ਇਹ ਜਿਹੜੇ ਲੋਕ ਨੇ। ਖੈਰੋ ਪਹਿਲਾਂ ਉਹਨੇ ਗੁਰੂ ਦਰਬਾਰ 'ਚ ਜਾਣਾ, ਮਜਲਿਸ ਵਿੱਚ ਜਾਣ ਤੋਂ ਪਹਿਲਾਂ, ਕੋਈ ਵੀ ਫੈਸਲਾ ਕਰਨ ਤੋਂ ਪਹਿਲਾਂ, ਪਰਜਾ ਵਿੱਚ ਜਾਣ ਤੋਂ ਪਹਿਲਾਂ ਦਰਬਾਰ ਵਿੱਚ ਜਾ ਕੇ ਕਲਗੀ ਨੂੰ ਮੱਥੇ ਨਾਲ ਲਾਉਂਦਾ ਸੀ, ਦੋਨਾਂ ਅੱਖਾਂ ਨੂੰ ਸਪਰਸ਼ ਕਰਦਾ ਸੀ ਤੇ ਫਿਰ ਅਰਦਾਸ ਬੇਨਤੀ ਕਰਕੇ ਮਜਲਿਸ ਦੇ ਵਿੱਚ ਜਾ ਕੇ ਕੋਈ ਨਿਆਂ ਦੀ ਬਾਤ ਕਰਿਆ ਕਰਦਾ ਸੀ। ਹੁਣ ਇੱਥੇ ਤਰਕ ਉੱਠ ਪੈਂਦਾ ਹੈ। ਪਿੱਛੇ ਜੇ ਇੱਕ ਪ੍ਰਚਾਰਕ ਨੇ ਬੜਾ ਕੂੜ ਬੋਲਿਆ, ਉਹ ਕਿਧਰੇ ਗੁਰੂ ਅਮਰਦਾਸ ਪਾਤਸ਼ਾਹ ਦਾ ਕੋਈ ਜੋੜਾ ਸੀ ਤੇ ਕਿਸੇ ਨੇ ਸੰਗਤ ਚੋਂ ਮਸਤਕ ਨਾ ਲਾ ਲਿਆ। ਉਹ ਕਹਿੰਦੇ ਜੀ ਗੁਰੂ ਤੇ ਸ਼ਬਦ ਨਾਲ ਜੋੜ ਕੇ ਗਿਆ ਸੀ, ਇਹ ਜੁੱਤੀਆਂ ਨਾਲ ਹੀ ਜੁੜੇ ਫਿਰਦੇ ਨੇ। ਇੰਨੀ ਵੀ ਇਹਨਾਂ ਮੂਰਖਾਂ ਨੂੰ ਸਮਝ ਨਹੀਂ ਹੈ ਵੀ ਗੁਰੂ ਪਰਮੇਸ਼ਵਰ ਦਾ ਸਰੂਪ ਹੈ। ਗੁਰੂ ਦਾ ਚੋਲਾ, ਗੁਰੂ ਦਾ ਰੁਮਾਲ, ਗੁਰੂ ਦਾ ਹਜ਼ੂਰੀਆ, ਗੁਰੂ ਦਾ ਦੁਮਾਲਾ, ਗੁਰੂ ਦੀ ਕਲਗੀ, ਗੁਰੂ ਦਾ ਜੋੜਾ ਤੇ ਗੁਰੂ ਦੇ ਚਰਨਾਂ ਦੀ ਧੂੜ। ਰੰਚਕ ਮਾਤਰ ਵੀ ਸਪਰਸ਼ ਮਿਲ ਜਾਵੇ, ਚੁਰਾਸੀ ਲੱਖ ਜੂਨਾਂ ਦਾ ਗੇੜ ਕੱਟਿਆ ਜਾਂਦਾ ਹੈ। ਔਰ ਇਹ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ। ਤੋ ਇਹਨਾਂ ਮੂਰਖਾਂ ਦੀਆਂ ਬਾਤਾਂ ਵੱਲ ਧਿਆਨ ਨਾ ਦਿਆ ਕਰੋ। ਆਪ ਟੁੱਟੇ ਹੋਏ ਲੋਕ ਨੇ, ਲਿਬਾਸ ਸਿੱਖੀ ਦਾ ਪਾਇਆ ਹੈ, ਗੁਰੂ ਘਰ ਦੀਆਂ ਸਟੇਜਾਂ ਵਰਤ ਕੇ ਸੰਗਤ ਦੀ ਸ਼ਰਧਾ ਤੋੜਨ ਆ ਜਾਂਦੇ ਨੇ। ਹਰ ਧੂੜ ਦੇਵਹੁ, ਮੈਂ ਪੂਰੇ ਗੁਰ ਕੀ ਹਮ ਪਾਪੀ ਮੁਕਤ ਕਰਾਇਆ ਰਾਮ। ਜਿਨ੍ਹਾਂ ਨੂੰ ਧੂੜੀ ਮਿਲ ਗਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ ਦੀ, ਗੁਰੂ ਨਾਨਕ ਗੁਰੂ ਅਮਰਦਾਸ ਦੇ ਚਰਨਾਂ ਦੀ, ਹੀ will be emancipated. ਰੋਗਾਂ ਤੋਂ, ਸੋਗਾਂ ਤੋਂ, ਚੁਰਾਸੀ ਲੱਖ ਜੂਨਾਂ ਤੋਂ ਮੁਕਤ ਹੋ ਜਾਵੇਗਾ। ਗੁਰੂ ਗ੍ਰੰਥ ਸਾਹਿਬ ਤੇ ਇਹ ਕਹਿੰਦੇ ਨੇ, ਜਿੱਥੈ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ, ਗੁਰ ਸਿੱਖੀ ਸੋ ਥਾਨ ਭਾਲਿਆ ਲੈ ਧੂੜ ਮੁਖ ਲਾਵਾਂ। ਜਿੱਥੇ ਵੀ ਚਰਨ ਪਏ ਕਹਿੰਦੇ ਉੱਥੋਂ ਦੀ ਧੂੜੀ ਵੀ ਲੈ ਲਓ, ਨਹੀਂ ਜੋੜਾ ਲੱਭਦਾ ਗੁਰਾਂ ਦਾ, ਫਿਰ ਵੀ ਮੁਕਤ ਹੋ, ਫਿਰ ਵੀ ਲਿਬਰੇਸ਼ਨ ਮਿਲੇਗੀ। ਤੇ ਕਲਗੀ ਕਿਉਂ ਨਾ ਮੱਥੇ ਨੂੰ ਲਾਉਂਦਾ ਰਾਜਾ ਰਣਜੀਤ ਸਿੰਘ। ਖੈਰ, ਹਾਲਾਤ ਬਦਲਦੇ ਨੇ, ਸਮਾਂ ਬਦਲਦਾ ਹੈ। ਜਦੋਂ ਅਠਾਰਾਂ ਸੌ ਉਣੰਜਾ ਈਸਵੀ ਨੂੰ, ਉੱਨੀ ਸੌ ਛੇ ਬਿਕਰਮੀ ਸੰਮਤ ਨੂੰ ਖਾਲਸਾ ਅੰਪਾਇਰ ਦਾ ਅੰਤ ਹੁੰਦਾ ਹੈ, ਬ੍ਰਿਟਿਸ਼ ਅੰਪਾਇਰ ਦਾ ਰਾਜ ਹੁੰਦਾ ਹੈ, ਇਹ ਕਲਗੀ ਗੋਰਿਆਂ ਦੇ ਹੱਥ ਚੜ੍ਹ ਗਈ। ਉਹ ਫਿਰ ਇੰਗਲੈਂਡ ਲੈ ਗਏ। ਕਈ ਸਾਡੇ ਵਾਲੇ ਵਿਖਾਉਂਦੇ ਫਿਰਦੇ ਨੇ, ਆਹ ਕਲਗੀ ਹੈ, ਉਹ ਕਲਗੀ ਹੈ। ਮਹਾਰਾਜ ਹੀ ਜਾਣੇ ਵੀ ਕਿਹੜੀ ਕਲਗੀ ਹੈ ਕਿਹੜੀ ਨਹੀਂ, ਕਿਉਂਕਿ ਇੱਥੇ ਨਕਲ ਬੜੀ ਚੱਲਦੀ ਹੈ, ਮਾਡਲ ਬੜੇ ਤਿਆਰ ਹੋ ਜਾਂਦੇ ਨੇ, ਰੈਪਲੀਕਾ ਆਪਾਂ ਕਰ ਲੈਂਦੇ ਹਾਂ ਤਿਆਰ।